ਹਾਂਜੀ ਮਿੱਤਰੋ, ਅੱਜ ਆਪਾਂ ਲੈ ਕੇ ਆਏ ਤਿੰਨ ਡੀਲਾਂ। ਪਹਿਲੀ ਡੀਲ ਹੈਗੀ ਹੈ ਸੋਨਾਲਿਕਾ ਦੀ। ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈਗਾ, ਫੁੱਲ ਓਕੇ ਰਿਪੋਰਟ ਹੈ, ਇੰਜਨ ਗੇਅਰ ਦਾ, ਸੀਲ ਦਾ ਟਰੈਕਟਰ। ਜੇ ਕਿਸੇ ਨੇ ਲੈਣਾ ਤਾਂ ਵੀਰਾਂ ਨਾਲ ਸੰਪਰਕ ਕਰ ਸਕਦਾ, ਨੰਬਰ ਸਕਰੀਨ ਚੱਲ ਰਿਹਾ। 2015 ਮਾਡਲ ਦਾ ਟਰੈਕਟਰ, ਟਾਇਰਾਂ ਦੀ ਕੰਡੀਸ਼ਨ ਵੀ ਗੁੱਡ ਪਈ ਹੈਗੀ, ਕਿਤੋਂ ਕਲਰ ਕੁਲਰ ਵੀ ਨਹੀਂ ਲਿਆ ਹੋਇਆ ਹੈਗਾ, ਸਿਰਾ ਕੋਕਾ ਕੰਡੀਸ਼ਨ ਹੈਗੀ। ਜੇ ਕਿਸੇ ਨੇ ਲੈਣੀ ਹੈ ਤਾਂ ਵੀਰਾਂ ਨਾਲ ਸੰਪਰਕ ਕਰ, ਨੰਬਰ ਸਕਰੀਨ ਚੱਲਦਾ। 745 ਟਰੈਕਟਰ ਹੈਗਾ ਸੋਨਾਲਿਕਾ। ਹਾਂਜੀ, ਤੇ ਦੂਜੀ ਡੀਲ ਆ ਚੁੱਕੀ ਹੈਗੀ ਮੈਸੀ ਫਰਗੂਸਨ 9500 ਦੀ। ਟਾਇਰ ਪਏ ਨੇ 90 ਪੈਸੇ ਜੀ, ਥੋੜ੍ਹਾ ਚੱਲਿਆ ਹੋਇਆ, ਘਰੇ ਰੱਖਿਆ ਵੀਰਾਂ ਲਵੇ ਟਰੈਕਟਰ ਹੈਗਾ, ਕੋਕਾ ਕੰਡੀਸ਼ਨ ਹੈਗੀ। ਟਾਇਰ ਟੂਰ ਚੈੱਕ ਕਰ ਸਕਦੇ ਹੋ, ਵੇਟ ਲੱਗੇ ਹੋਏ ਨੇ ਟਾਇਰਾਂ ਦੇ ਵਿੱਚ, you pipe ਲੱਗੀ ਹੋਈ ਹੈਗੀ। ਵੀਰਾਂ ਦਾ ਸ਼ੌਂਕੀ ਤੌਰ 'ਤੇ ਰੱਖਿਆ ਹੋਇਆ ਟਰੈਕਟਰ ਹੈਗਾ। ਦੇਖੋ, ਕਿਤੇ ਟੱਚਿੰਗ ਵੀ ਨਹੀਂ ਹੋਈ ਹੋਏਗੀ, ਸਭ ਓਕੇ ਰਿਪੋਰਟ ਹੈਗੀ। ਡਬਲ ਡਬਲ ਜੈਕ ਹੈਗਾ ਟਰੈਕਟਰ, ਨਾ ਕਿਤੋਂ ਲੀਕ ਹੈਗਾ ਨਾ, ਓਕੇ ਰਿਪੋਰਟ ਟਰੈਕਟਰ ਹੈਗੀ, ਨੰਬਰ ਸਕਰੀਨ 'ਤੇ। ਹਾਂਜੀ, ਤੇ ਤੀਜੀ ਡੀਲ ਆ ਚੁੱਕੀ ਹੈਗੀ, 5310 ਟਰੈਕਟਰ ਆ ਗਿਆ। ਕਾਲੇ ਢਿੱਡ ਵਾਲੇ ਦੀ ਬਹੁਤ ਡਿਮਾਂਡ ਆ ਰਹੀ ਹੈ ਮਾਰਕੀਟ ਦੇ ਵਿੱਚ, ਆਪਾਂ ਕਾਲੇ ਢਿੱਡ ਵਾਲਾ ਟਰੈਕਟਰ ਲੈ ਕੇ ਆ ਚੁੱਕੇ ਹਾਂ। ਜੌਂਡੀਅਰ ਫੁੱਲ ਟੌਪ ਵਾਲਾ ਮਾਡਲ ਆ ਗਿਆ, 2011 ਮਾਡਲ ਆ ਗਿਆ। ਦੇਖੋ, ਇੰਜਨ ਗੇਅਰ ਫੁੱਲ ਸੀਲਡ ਹੈਗਾ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਓਕੇ ਹੈਗੀ, ਡਬਲ ਜੈਕ ਆ ਟਰੈਕਟਰ, ਕਾਲੇ ਢਿੱਡ ਵਾਲਾ ਹੈਗਾ ਤੇ 2011 ਮਾਡਲ ਹੈਗਾ ਤੇ 545 ਵੀਰਾਂ ਦੀ ਡਿਮਾਂਡ। ਬਾਕੀ ਜਿਹੜਾ ਵੀ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਨੂੰ ਮਾਣ ਤਾਣ ਕੀਤਾ ਤਿੰਨੇ ਟਰੈਕਟਰਾਂ ਚੋਂ।